ਕਰਤਾ ਸੀ ਕ੍ਰਿਸ਼ਨ ਕੁਮਾਰ ਜਿਹੜਾ ਆਈਏਐਸ ਆ, ਔਰ ਮੈਨੂੰ ਬਤੌਰ ਪ੍ਰਧਾਨ ਹੋਣ ਦੇ ਨਾਤੇ, ਕਿਉਂਕਿ ਮੈਂ ਇਹਨਾਂ ਨਾਲ ਜਦੋਂ ਗੱਲਬਾਤ ਕੀਤੀ ਕਿ ਸਾਨੂੰ ਦੱਸੋ ਤੁਸੀਂ ਕਾਹਦੀ ਸਜ਼ਾ ਦਿੰਦੇ ਆ, ਅਸੀਂ ਝੂਠੀ ਰਿਪੋਰਟ ਨਹੀਂ ਦਿੰਦੇ, ਤਾਂ ਇਹਨਾਂ ਨੇ ਦੋ ਸੌ ਪਟਵਾਰੀ ਸਾਡਾ ਚਾਰਜ ਸ਼ੀਟ ਕਰਤਾ। ਜਦੋਂ ਮੈਂ ਉਹਦੀ ਆਵਾਜ਼ ਬੁਲੰਦ ਕੀਤੀ ਤਾਂ ਇਹਨਾਂ ਨੇ ਮੈਨੂੰ ਬਤੌਰ ਸਟੇਟ ਪ੍ਰਧਾਨ ਹੋਣ ਦੇ ਨਾਤੇ ਮੈਨੂੰ ਵੀ ਇਹਨਾਂ ਨੇ ਇੱਕ WhatsApp ਦਾ ਬਹਾਨਾ ਬਣਾ ਕੇ ਮੁਅੱਤਲ ਕਰਤਾ। ਤੇ ਅੱਜ ਮੈਂ ਬੜਾ ਆਪਣੇ ਆਪ ਨੂੰ ਵਡਭਾਗੀ ਸਮਝਦਾ ਕਿ ਅੰਮ੍ਰਿਤਸਰ ਜ਼ਿਲ੍ਹੇ ਨਾਲ ਸੰਬੰਧਿਤ ਸਮੂਹ ਮੁਲਾਜ਼ਮ ਜਥੇਬੰਦੀਆਂ ਨੇ ਮੈਨੂੰ ਬੜਾ, ਤੇ ਕੱਲ੍ਹ ਹੀ ਤੁਹਾਨੂੰ ਪਤਾ ਹੀ ਹੈ ਕਿ ਕੱਲ੍ਹ ਜਿਹੜਾ ਮੇਰਾ ਆਪਣਾ ਆਪਣਾ ਮੁਅੱਤਲ ਤੋਂ ਕੱਲ੍ਹ ਮੈਨੂੰ ਬਹਾਲ ਕੀਤਾ ਗਿਆ। ਆਪਣੇ ਆਪ ਨੂੰ ਵਡਭਾਗੀ ਸਮਝਦਾ ਕਿ ਮੈਨੂੰ ਅੰਮ੍ਰਿਤਸਰ ਦਿੱਤਾ ਤਾਂ ਕਿ ਅਸੀਂ ਬਾਹਰਲੇ ਸਟੇਟਾਂ ਦੇ ਵਿੱਚ ਇਸ ਫਾਇਦੇ ਨਾਲ ਆਪਣੀਆਂ ਸਰਕਾਰਾਂ ਬਣਾ ਸਕੀਏ। ਉਸ ਕਰਕੇ ਜੀ ਅਸੀਂ ਇੱਕ ਸਰਕਾਰੀ ਮੁਲਾਜ਼ਮਾਂ ਦੇ ਹੋਣ ਦੇ ਨਾਤੇ, ਅਸੀਂ ਪੰਜਾਬ ਦੇ ਕਿਸਾਨ, ਪੰਜਾਬ ਦੇ ਪੁੱਤ ਹੋਣ ਦੇ ਨਾਤੇ ਅਸੀਂ ਇਹ ਫੈਸਲਾ ਲਿਆ। ਅਸੀਂ ਬਿਲਕੁਲ, ਮੈਂ ਸਟੇਟ ਪ੍ਰੈਜ਼ੀਡੈਂਟ ਤੌਰ ਤੇ ਆਪਣੇ ਪਟਵਾਰੀ ਸਾਥੀਆਂ ਨੂੰ ਬੇਨਤੀ ਕੀਤੀ ਕਿ ਆਪਾਂ ਪੰਜਾਬ ਦੇ ਪੁੱਤ ਹਾਂ, ਆਪਾਂ ਗਲਤ ਰਿਪੋਰਟ ਬਿਲਕੁਲ ਨਹੀਂ ਦੇਵਾਂਗੇ, ਜਿੰਨਾ ਪਾਣੀ ਲੱਗਦਾ ਅਸੀਂ ਓਨਾ ਹੀ ਦੇਵਾਂਗੇ। ਇਸੇ ਆਧਾਰ ਤੇ ਇਹਨਾਂ ਨੇ ਮੇਰਾ ਦੋ ਸੌ ਪਟਵਾਰੀ ਜਿਹੜਾ ਚਾਰਜ ਸ਼ੀਟ ਕਰਤਾ ਸੀ ਕ੍ਰਿਸ਼ਨ ਕੁਮਾਰ ਜਿਹੜਾ ਆਈਏਐਸ ਆ, ਔਰ ਮੈਨੂੰ ਬਤੌਰ ਪ੍ਰਧਾਨ ਹੋਣ ਦੇ ਨਾਤੇ, ਕਿਉਂਕਿ ਮੈਂ ਇਹਨਾਂ ਨਾਲ ਜਦੋਂ ਗੱਲਬਾਤ ਕੀਤੀ ਕਿ ਸਾਨੂੰ ਦੱਸੋ ਤੁਸੀਂ ਕਾਹਦੀ ਸਜ਼ਾ ਦਿੰਦੇ ਆ, ਅਸੀਂ ਝੂਠੀ ਰਿਪੋਰਟ ਨਹੀਂ ਦਿੰਦੇ, ਤਾਂ ਇਹਨਾਂ ਨੇ ਦੋ ਸੌ ਪਟਵਾਰੀ ਸਾਡਾ ਚਾਰਜ ਸ਼ੀਟ ਕਰਤਾ। ਜਦੋਂ ਮੈਂ ਉਹਦੀ ਆਵਾਜ਼ ਬੁਲੰਦ ਕੀਤੀ ਤਾਂ ਇਹਨਾਂ ਨੇ ਮੈਨੂੰ ਬਤੌਰ ਸਟੇਟ ਪ੍ਰਧਾਨ ਹੋਣ ਦੇ ਨਾਤੇ ਮੈਨੂੰ ਵੀ ਇਹਨਾਂ ਨੇ ਇੱਕ WhatsApp ਦਾ ਬਹਾਨਾ ਬਣਾ ਕੇ ਮੁਅੱਤਲ ਕਰਤਾ। ਤੇ ਅੱਜ ਮੈਂ ਬੜਾ ਆਪਣੇ ਆਪ ਨੂੰ ਵਡਭਾਗੀ ਸਮਝਦਾ ਕਿ ਅੰਮ੍ਰਿਤਸਰ ਜ਼ਿਲ੍ਹੇ ਨਾਲ ਸੰਬੰਧਿਤ ਸਮੂਹ ਮੁਲਾਜ਼ਮ ਜਥੇਬੰਦੀਆਂ ਨੇ ਮੈਨੂੰ ਬੜਾ, ਤੇ ਕੱਲ੍ਹ ਹੀ ਤੁਹਾਨੂੰ ਪਤਾ ਹੀ ਹੈ ਕਿ ਕੱਲ੍ਹ ਜਿਹੜਾ ਮੇਰਾ ਆਪਣਾ ਆਪਣਾ ਮੁਅੱਤਲ ਤੋਂ ਕੱਲ੍ਹ ਮੈਨੂੰ ਬਹਾਲ ਕੀਤਾ ਗਿਆ। ਆਪਣੇ ਆਪ ਨੂੰ ਵਡਭਾਗੀ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।